ਗੱਲ ਇਹ ਆ ਜੀ, ਜਿਹਨੇ ਕੁਝ ਇੱਥੇ ਨਹੀਂ ਕੀਤਾ ਉਹਨੂੰ ਅਨੰਦਪੁਰ ਸਾਹਿਬ ਭੇਜ ਦਿਓ, ਜਿਹਨੇ ਜਲੰਧਰ ਨਹੀਂ ਕੁਝ ਕੀਤਾ ਉਹਨੂੰ ਸੰਗਰੂਰ ਭੇਜ ਦਿਓ। ਇਹ ਵਰਤਾਰਾ ਤਾਂ ਮਾੜਾ ਹੈ। ਜਿੱਥੇ ਬੰਦਾ ਰਹਿੰਦਾ ਉੱਥੇ ਉਹਨੂੰ ਚੋਣ ਲੜਨੀ ਚਾਹੀਦੀ ਹੈ। ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ। ਬਾਕੀ ਉਹਨਾਂ ਦੀ ਪਾਰਟੀ ਦਾ ਫੈਸਲਾ, ਉਹਨਾਂ ਨੂੰ ਮੁਬਾਰਕ ਹੈ, ਸਾਨੂੰ ਤਾਂ ਕੋਈ ਲੈਣਾ ਦੇਣਾ ਨਹੀਂ ਇਸ ਗੱਲ। ਦੇਖੋ, ਇੱਕੋ ਗੱਲ ਦੇ ਅਸੀਂ ਤਾਂ ਪ੍ਰਿੰਸੀਪਲ ਵਾਲੇ ਲੋਕ ਆ, ਇੱਕ ਸਿਧਾਂਤ ਤੇ ਇੱਕ ਪਾਰਟੀ 'ਚ ਕੰਮ ਕਰਨ ਵਾਲੇ, ਪਹਿਰਾ ਦੇਣ ਵਾਲੇ ਬੰਦੇ ਆ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਹਰ ਵਿਅਕਤੀ ਨੂੰ, ਹਰ ਰਾਜਨੀਤਿਕ ਵਿਅਕਤੀ ਨੂੰ ਪਾਰਟੀ ਦੀ ਚੋਣ ਸੋਚ ਸਮਝ ਕੇ ਕਰਨੀ ਚਾਹੀਦੀ ਹੈ ਔਰ ਜਿਹੜੀ ਕਰ ਲਈ ਫਿਰ ਉਹ ਤੇ ਸਾਰੀ ਜ਼ਿੰਦਗੀ ਨਿਭਣਾ ਚਾਹੀਦਾ। ਗੱਲ ਇਹ ਆ ਜੀ, ਜਿਹਨੇ ਕੁਝ ਇੱਥੇ ਨਹੀਂ ਕੀਤਾ ਉਹਨੂੰ ਅਨੰਦਪੁਰ ਸਾਹਿਬ ਭੇਜ ਦਿਓ, ਜਿਹਨੇ ਜਲੰਧਰ ਨਹੀਂ ਕੁਝ ਕੀਤਾ ਉਹਨੂੰ ਸੰਗਰੂਰ ਭੇਜ ਦਿਓ। ਇਹ ਵਰਤਾਰਾ ਤਾਂ ਮਾੜਾ ਹੈ। ਜਿੱਥੇ ਬੰਦਾ ਰਹਿੰਦਾ ਉੱਥੇ ਉਹਨੂੰ ਚੋਣ ਲੜਨੀ ਚਾਹੀਦੀ ਹੈ। ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ। ਬਾਕੀ ਉਹਨਾਂ ਦੀ ਪਾਰਟੀ ਦਾ ਫੈਸਲਾ, ਉਹਨਾਂ ਨੂੰ ਮੁਬਾਰਕ ਹੈ, ਸਾਨੂੰ ਤਾਂ ਕੋਈ ਲੈਣਾ ਦੇਣਾ ਨਹੀਂ ਇਸ ਗੱਲ। ਦੇਖੋ, ਇੱਕੋ ਗੱਲ ਦੇ ਅਸੀਂ ਤਾਂ ਪ੍ਰਿੰਸੀਪਲ ਵਾਲੇ ਲੋਕ ਆ, ਇੱਕ ਸਿਧਾਂਤ ਤੇ ਇੱਕ ਪਾਰਟੀ 'ਚ ਕੰਮ ਕਰਨ ਵਾਲੇ, ਪਹਿਰਾ ਦੇਣ ਵਾਲੇ ਬੰਦੇ ਆ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਹਰ ਵਿਅਕਤੀ ਨੂੰ, ਹਰ ਰਾਜਨੀਤਿਕ ਵਿਅਕਤੀ ਨੂੰ ਪਾਰਟੀ ਦੀ ਚੋਣ ਸੋਚ ਸਮਝ ਕੇ ਕਰਨੀ ਚਾਹੀਦੀ ਹੈ ਔਰ ਜਿਹੜੀ ਕਰ ਲਈ ਫਿਰ ਉਹ ਤੇ ਸਾਰੀ ਜ਼ਿੰਦਗੀ ਨਿਭਣਾ ਚਾਹੀਦਾ।